ਬੇਟਾ, ਕੀ ਨਾਮ ਆ ਤੁਹਾਡਾ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੇਰਾ ਨਾਮ ਕੋਮਲਪ੍ਰੀਤ ਕੌਰ ਹੈ। ਮੈਂ ਗ੍ਰੈਜੂਏਸ਼ਨ ਕਰਦੀ ਪਈ ਹਾਂ ਬੀਏ ਸੈਕਿੰਡ ਸਮੈਸਟਰ 'ਚ।
ਅੱਗੇ ਸੁਪਨਾ ਕੀ ਹੈ?
ਮੇਰਾ ਸੁਪਨਾ ਪੁਲਿਸ ਦਾ ਵਾ, ਮੈਂ ਪੁਲਿਸ ਵਾਲੀ ਬਣਾ।
ਘਰ ਦੇ ਹਾਲਾਤ ਕਿਸ ਤਰ੍ਹਾਂ?
ਘਰ ਦੇ ਹਾਲਾਤ, ਮੇਰੇ ਫਾਦਰ ਦੀ 2025 ਵਿੱਚ 22 ਜੁਲਾਈ ਨੂੰ ਡੈਥ ਹੋ ਗਈ ਸੀ ਤੇ ਬਾਅਦ ਵਿੱਚ ਹੜ੍ਹਾਂ ਦੀ ਮਾਰ ਦੇ ਥੱਲੇ ਆ ਗਏ ਤੇ ਫਿਲਹਾਲ ਤੇ ਕੋਈ ਰੋਜ਼ਗਾਰ ਨਹੀਂ ਹੈ ਸਾਡੇ ਕੋਲੇ।
ਹੁਣ ਫਿਰ ਪੜ੍ਹਾਈ ਕਿੱਦਾਂ ਚੱਲ ਰਹੀ ਹੈ?
ਹੁਣ ਤਾਂ ਇਦਾਂ ਹੀ ਆ, ਦੁੱਧ ਦਾ ਪਾ ਕੇ ਤੇ।
ਕਦੇ ਸੋਚਿਆ ਸੀਗਾ ਕਿ ਆਹ ਵੀ ਦਿਨ ਦੇਖਣੇ ਪੈਣਗੇ ਅਗਰ ਪਾਪਾ ਜਿਉਂਦੇ ਹੁੰਦੇ?
ਅਸੀਂ ਤਾਂ ਕਦੇ ਵੀ ਨਹੀਂ ਸੀ ਸੋਚਿਆ ਇਹ ਸਾਨੂੰ ਦਿਨ ਦੇਖਣੇ ਪੈਣੇ।
ਜੇ ਪਾਪਾ ਹੁੰਦੇ?
ਸਾਨੂੰ ਅੱਜ ਆਹ ਦਿਨ ਨਹੀਂ ਦੇਖਣੇ ਪੈਣੇ। ਜਿਵੇਂ ਮਰਜ਼ੀ ਕਰਦੇ ਸਾਡੇ ਲਈ, ਜੋ ਮਰਜ਼ੀ ਕਰਦੇ, ਸਾਡੇ ਸਾਰੇ ਸੁਪਨੇ ਪੂਰੇ ਕਰਨੇ ਹੀ ਹਨ।
ਜ਼ਮੀਨ ਕਿੰਨੀ ਕੁ ਹੈ?
ਜ਼ਮੀਨ 5 ਕਿੱਲੇ, ਪਾਪਾ ਹੁਣੀ ਦੋ ਭਰਾ ਸੀਗੇ, 2.5 2.5 ਕਿੱਲੇ ਆਉਂਦੀ ਸੀ, ਉਹ ਵੀ ਬੰਨ ਤੋਂ ਪਾਰ ਹੈ।
ਹੁਣ ਫਿਰ ਘਰ ਦਾ ਗੁਜ਼ਾਰਾ ਮੁਸ਼ਕਲ ਹੋਇਆ?
ਹਾਂਜੀ, ਬਹੁਤ ਮੁਸ਼ਕਿਲ ਹੈ।
ਕੀ ਮੰਗ ਕੀ ਕਰਦੇ ਹੋ?
ਕਿ ਸਾਡੀ ਪੜ੍ਹਾਈ 'ਚ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ, ਅਸੀਂ ਪੜ੍ਹ ਸਕੀਏ।
ਮਾਤਾ ਜੀ, ਕੀ ਨਾਮ ਕੀ ਤੁਹਾਡਾ?
ਗੁਰਬਚਨ ਕੌਰ।
ਮਾਤਾ ਜੀ, ਕਿੰਨਾ ਕੁ ਔਖਾ ਹੋਇਆ ਪਿਆ ਪੁੱਤ ਦੇ ਜਾਣ ਤੋਂ ਬਾਅਦ?
ਬਹੁਤ ਔਖਾ ਹੋ ਗਿਆ ਪੁੱਤਰ ਜਾਣ ਤੋਂ। ਘਰ ਦਾ ਵੀ ਜਿੰਨਾ ਗੁਜ਼ਾਰਾ ਕੋਈ ਉਹ ਵੀ ਨਹੀਂ ਚੱਲਦਾ ਪਿਆ। ਇਸ ਤਰ੍ਹਾਂ ਦੁੱਧ ਦੁੱਧ ਤੋਂ ਅਸੀਂ ਗੁਜ਼ਾਰਾ ਕਰਦੇ ਹਾਂ ਤੇ ਇਹਨਾਂ ਬੱਚਿਆਂ ਦੀ ਪੜ੍ਹਾਈ ਏ। ਆਣੇ ਆ ਵੀ ਚਲੋ ਸਾਨੂੰ ਕੋਈ ਸਹਾਰਾ ਮਿਲ ਜਾਵੇ।
ਬੱਚਿਆਂ ਵੀ ਜਵਾਨ ਆ।
ਗਾਂਹ ਬੱਚੀਆਂ ਪੜ੍ਹ ਜਾਣ। ਚਲੋ ਗਾਂਹ ਇਹਨਾਂ ਦਾ ਭਰਾ ਛੋਟਾ ਹੈ। ਉਹ ਅਜੇ ਸਾਡੀ ਜ਼ਮੀਨ 'ਚ ਪਾਣੀ ਖੜਾ ਹੋਇਆ ਹੈ, ਜੀਤੀ ਨਹੀਂ ਗਈ। ਤੇ ਅਸੀਂ ਆਣੇ ਚਲ ਸਾਨੂੰ ਕੋਈ ਸਹਾਰਾ ਦੇ ਦੇਵੇ ਤੇ ਚਲੋ ਇਹਨੇ ਨਾਲ ਬੱਚੀਆਂ ਦਾ ਫੀਸਾਂ ਫਾਸਾਂ ਤਰ ਜਾਣ। ਤੇ
ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਪੜ੍ਹਾਈ ਦਾ ਔਖਾ ਹੋਇਆ ਪਿਆ, ਜ਼ਮੀਨ ਵੀ ਡੁੱਬੀ ਪਈ ਆ।
ਔਖਾ ਹੋਇਆ। ਔਖਾ ਆ।
ਕੱਲ੍ਹ ਨੂੰ ਬੱਚੀਆਂ ਵਿਆਹੁਣੀਆਂ ਵੀ ਆ, ਫਿਰ ਕਿਸ ਤਰ੍ਹਾਂ?
ਵਿਆਹੁਣੀਆਂ ਹਾਂਜੀ, ਔਖਾ ਹੋਇਆ ਪਿਆ ਸਾਨੂੰ।
ਕੀ ਮੰਗ ਕੀ ਕਰਦੇ ਹੋ ਸਰਕਾਰ ਕੋਲੋਂ ਜਾਂ ਸਮਾਜ ਸੇਵੀ ਵੀਰਾਂ ਕੋਲੋਂ?
ਮੰਗ ਇਹੋ ਕਰਦੇ ਆ ਵੀ ਸਾਡੀ ਹੈਲਪ ਕੀਤੀ ਜਾਵੇ। ਚਲੋ ਇਹ ਬੱਚੀਆਂ ਪੜ੍ਹ ਜਾਣ ਕੋਈ, ਚਲੋ ਆਪਦਾ ਫੀਸਾਂ ਫਾਸਾਂ ਤਰਦੀਆਂ ਜਾਣ ਤੇ ਚਲੋ ਇਹ ਬੱਚੀਆਂ ਪੜ੍ਹ ਜਾਣ ਦੇ ਸੁਪਨੇ ਪੂਰੇ ਕਰ ਲੈਣ। ਬਾਪ ਦੇ ਕਰਮਾਂ 'ਚ ਨਹੀਂ ਸੀ ਹੈਗਾ, ਬਾਪ ਦਾ ਫਿਰ ਸਾਨੂੰ ਕੋਈ ਫਿਕਰ ਨਹੀਂ ਸੀ। ਹੁਣ ਸਾਨੂੰ ਔਖਾ ਹੋਇਆ ਖੜਾ।
ਭਾਈ ਸਾਹਿਬ, ਕੀ ਨਾਮ ਆ ਤੁਹਾਡਾ?
ਗੁਰਜੀਤ ਸਿੰਘ ਜੀ।
ਗੁਰਜੀਤ ਸਿੰਘ ਜੀ, ਕਿਵੇਂ ਦੇਖਦੇ ਹੋ ਇਸ ਪਰਿਵਾਰ ਦੇ ਹਾਲਾਤ?
ਵੇਖੋ ਜੀ, ਹਾਲਾਤ ਤਾਂ ਇਦਾਂ ਹੈ ਵੀ ਇਹਨਾਂ ਜਿਹੜੀਆਂ ਬੱਚੀਆਂ ਨੇ ਪੜ੍ਹਨਾ ਚਾਹੁੰਦੀਆਂ ਨੇ। ਇਹ ਦੋਨੇ ਸਿਸਟਰ ਜਿਹੜੀਆਂ ਨੇ, ਇਹ ਬੀਏ ਕਰ ਰਹੀਆਂ ਨੇ ਤੇ ਇਹਨਾਂ ਦੀ ਜ਼ਮੀਨ ਜਿਹੜੀ ਆਲਮੋਸਟ ਵੀ ਆਪਣੇ ਦਰਿਆ ਦੇ ਵਿੱਚ ਹੈ ਤੇ ਹੜ੍ਹ ਦੇ ਵਿੱਚ ਆ ਚੁੱਕੀ ਸੀ ਤੇ ਬੱਚੀਆਂ ਦੇ ਪਿਤਾ ਦੀ ਜਿਹੜੀ ਵੀ ਹੜ੍ਹ ਆਉਣ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਐਕਸੀਡੈਂਟ ਦੇ ਵਿੱਚ ਡੈਥ ਹੋ ਗਈ ਸੀ ਤੇ ਬੱਚੀਆਂ ਦੀ ਫੀਸ ਜਿਹੜੀ ਪੈਂਡਿੰਗ ਪਈ ਹੈ, ਇੱਕ ਬੱਚੀ ਦੀ ਫੀਸ ਥੋੜੀ ਬਹੁਤ ਰਹੀ ਹੈ ਤੇ ਬਹੁਤ ਜ਼ਿਆਦਾ ਲੋੜ ਹੈ, ਜ਼ਰੂਰਤਮੰਦ ਪਰਿਵਾਰ ਹੈ। ਤੇ ਮੈਂ ਜਿੰਨੀਆਂ ਵੀ ਇਹ ਸਮਾਜ ਸੇਵੀ ਸੰਸਥਾਵਾਂ ਨੇ, ਜਿੰਨੀਆਂ ਵੀ ਸੇਵਾ ਕਰ ਸਕਦੀਆਂ ਨੇ, ਥੋੜੇ ਚੋਂ ਥੋੜਾ, ਬਹੁਤੇ ਦਾ ਬਹੁਤਾ, ਯਾਨੀ ਕਿ ਫੀਸ ਦੇ ਰੂਪ ਦੇ ਵਿੱਚ, ਲੰਗਰ ਦੇ ਰੂਪ ਦੇ ਵਿੱਚ ਇਹਨਾਂ ਬੱਚਿਆਂ ਦੀ ਜ਼ਰੂਰ ਸਹਾਇਤਾ ਕੀਤੀ ਜਾਵੇ। ਦਾਸ ਤੋਂ ਵੀ ਜਿੰਨੀ ਹੋਈ ਇਹਨਾਂ ਦੀ ਹੈਲਪ ਜ਼ਰੂਰ ਕਰਾਂਗੇ ਜੀ।